ਇਸ ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਸਾਬਕਾ DIG ਹਰਚਰਨ ਸਿੰਘ Bhular ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ, ਜੋ ਕਿ ਕਸੂਤਾ ਫਸ ਰਿਹਾ ਪਰ ਫਿਰ ਵੀ CBI ਨੂੰ ਭੰਬਲ ਭੂਸੇ ਦੇ ਵਿੱਚ ਪਾ ਰਿਹਾ। ਇਹ ਗੱਲ ਅਸੀਂ ਕਿਉਂ ਕਹਿ ਰਹੇ ਹਾਂ? ਕਿਉਂਕਿ ਅੱਜ ਹਰਚਰਨ ਸਿੰਘ Bhular ਦੀ ਪੇਸ਼ੀ ਸੀ। ਇਸ ਦੌਰਾਨ CBI ਦੇ ਵੱਲੋਂ ਅਦਾਲਤ ਦੇ ਵਿੱਚ ਇਹ ਗੱਲਾਂ ਕਹੀਆਂ ਗਈਆਂ ਕਿ ਸਾਡਾ ਸਹਿਯੋਗ ਨਹੀਂ ਦਿੱਤਾ ਜਾ ਰਿਹਾ, ਸਾਡਾ ਸਹਿਯੋਗ ਨਹੀਂ ਕਰ ਰਿਹਾ, ਕੋਆਪਰੇਟ ਨਹੀਂ ਕਰ ਰਿਹਾ। ਜਿਹੜੇ ਸਵਾਲ ਅਸੀਂ ਹਰਚਰਨ ਸਿੰਘ Bhular ਦੇ ਕੋਲੋਂ ਕਰਦੇ ਹਾਂ, ਉਹਨਾਂ ਦਾ ਜਵਾਬ ਘੁਮਾ ਫਿਰਾ ਕੇ ਦਿੱਤਾ ਜਾ ਰਿਹਾ, ਗੋਲ-ਮੋਲ ਜਵਾਬ ਦਿੱਤੇ ਜਾ ਰਹੇ ਨੇ, ਯਾਨੀ ਕਿ ਟਾਲ ਮਟੋਲ ਕੀਤੀ ਜਾ ਰਹੀ ਹੈ, ਸਿੱਧੇ ਸਪਸ਼ਟ ਜਵਾਬ ਨਹੀਂ ਦਿੱਤੇ ਜਾ ਰਹੇ। ਤਾਂ CBI ਦੇ ਵੱਲੋਂ ਅਦਾਲਤ ਦੇ ਵਿੱਚ ਇਹ ਗੱਲ ਰੱਖੀ ਆ ਤੇ ਨਾਲ ਹੀ ਅਗਲੀ ਪੇਸ਼ੀ ਜਿਹੜੀ ਆ ਉਸ ਤੋਂ ਪਹਿਲਾਂ ਪਹਿਲਾਂ ਕਹਿੰਦੇ ਕਈ ਰਾਜ ਜ਼ਰੂਰ ਖੁੱਲਣਗੇ। ਵੀਹ ਨਵੰਬਰ ਨੂੰ ਮੁੜ ਤੋਂ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਮਾਣਯੋਗ ਅਦਾਲਤ ਦੇ ਵੱਲੋਂ ਅੱਜ ਨਿਆਇਕ ਹਿਰਾਸਤ ਦੇ ਵਿੱਚ ਹਰਚਰਨ ਸਿੰਘ Bhular ਨੂੰ ਭੇਜ ਦਿੱਤਾ ਗਿਆ। ਪਹਿਲਾਂ CBI ਦੇ ਰਿਮਾਂਡ ਦੇ ਉੱਤੇ ਸੀ, ਇੱਕ ਪਾਸੇ ਹਰਚਰਨ ਸਿੰਘ Bhular, ਦੂਜੇ ਪਾਸੇ ਇਸ ਦਾ ਵਿਚੋਲਾ ਕਿਰਸਾਨੂ। ਕਿਰਸਾਨੂ ਤਾਂ ਮੂੰਹ ਖੋਲ ਗਿਆ, ਬਹੁਤ ਕੁਝ ਬੋਲ ਗਿਆ, ਪਰ ਹੁਣ ਸਾਬਕਾ DIG ਹਰਚਰਨ ਸਿੰਘ Bhular ਉਹ ਘੁਮਾ ਰਿਹਾ, ਜਵਾਬ ਨਹੀਂ ਦੇ ਰਿਹਾ, ਭੰਬਲ ਭੂਸੇ ਦੇ ਵਿੱਚ ਪਾ ਰਿਹਾ, ਕਿਉਂਕਿ ਇੱਕ ਪੁਲਿਸ ਅਫਸਰ ਹੈ, ਉਸ ਨੂੰ ਪਤਾ ਕਿਸ ਤਰੀਕੇ ਦੇ ਨਾਲ ਗੇਮ ਘੁਮਾਉਣੀ ਆ, ਗੇਮ ਘੁਮਾਉਣੀ ਕਿਸ ਤਰੀਕੇ ਦੇ ਨਾਲ ਆ, ਉਹ ਘੁਮਾਉਣ ਦੀ ਕੋਸ਼ਿਸ਼ ਕਰ ਰਿਹਾ। ਪਰ ਸ਼ਾਇਦ ਸਸਪੈਂਡ DIG ਸਾਹਿਬ ਇਹ ਭੁੱਲ ਰਹੇ ਨੇ ਕਿ ਉਧਰ ਵੀ CBI ਆ, ਜਿਹੜੇ ਫਿਰ ਆਪਣੇ ਤਰੀਕੇ ਦੇ ਨਾਲ ਸੱਚ ਉਗਲਵਾ ਹੀ ਲੈਂਦੇ ਨੇ। ਤਾਂ ਹੁਣ CBI ਦੇ ਲਈ ਇੱਕ ਵੱਡੀ ਚੁਣੌਤੀ ਵੀ ਹੈ ਇਹ ਕਿ DIG ਦੇ ਕੋਲੋਂ ਸੱਚ ਉਗਲਵਾਉਣਾ ਤੇ ਦੂਜੇ ਪਾਸੇ ਜੋ ਸਬੂਤ ਮਿਲੇ ਨੇ ਉਹਨਾਂ ਤੋਂ ਬਾਅਦ ਕਈ ਵੱਡੇ ਅਧਿਕਾਰੀਆਂ ਦੀ, ਆਈਪੀਐਸ ਤੇ ਆਈਏਐਸ ਅਧਿਕਾਰੀਆਂ ਦੀ ਨੀਂਦਾਂ ਜ਼ਰੂਰ ਉੱਡੀਆਂ ਹੋਈਆਂ ਨੇ, ਕਿਉਂਕਿ CBI ਦੇ ਵੱਲੋਂ ਇਹ ਕਹਿ ਦਿੱਤਾ ਕਿ ਅਸੀਂ ਜਲਦ ਹੀ ਉਹ ਨਾਮਾਂ ਦੇ ਖੁਲਾਸੇ ਕਰਾਂਗੇ। ਤਾਂ ਕਿਹੜੇ ਰਡਾਰ ਦੇ ਉੱਤੇ ਨੇ CBI ਦੇ? ਕਿਉਂਕਿ ਸਾਰਾ ਜਿਹੜਾ ਮੈਟਰ ਆ ਇਹ ਪੰਜਾਬ ਦੇ ਵੱਡੇ ਮਗਰਮੱਛ ਜੇ ਆਪਾਂ ਕਹੀਏ, ਰਿਸ਼ਵਤਖੋਰ ਜਿਹੜੇ ਕਹੀਏ, ਭ੍ਰਿਸ਼ਟਾਚਾਰ ਆਪਾਂ ਕਹੀਏ, ਤਾਂ ਉਹਨਾਂ ਦੇ ਉੱਤੇ ਨਜ਼ਰ ਹੈ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ। ਤਾਂ ਅਮਿਤ ਸ਼ਾਹ ਸਾਰੀ ਨਜ਼ਰ ਰੱਖ ਰਿਹਾ, ਕਿਉਂਕਿ ਪੰਜਾਬ ਦੀ ਸਰਕਾਰ ਦੀ ਜੇਕਰ ਗੱਲ ਕੀਤੀ ਜਾਵੇ, ਆਮ ਆਦਮੀ ਪਾਰਟੀ ਸਰਕਾਰ ਇਹ ਗੱਲ ਕਹਿੰਦੀ ਹੈ, ਇਹ ਦਾਅਵਾ ਕਰਦੀ ਆ ਕਿ ਸਾਡੀ ਸਰਕਾਰ ਕੱਟੜ ਇਮਾਨਦਾਰਾਂ ਦੀ ਸਰਕਾਰ ਆ। ਤਾਂ ਕੱਟੜ ਇਮਾਨਦਾਰ ਸਰਕਾਰ ਦੇ ਵਿੱਚ ਇੱਕ ਅਜਿਹਾ ਰਿਸ਼ਵਤਖੋਰ, ਅਜਿਹਾ ਵੱਡਾ ਮਗਰਮੱਛ ਬੈਠਾ ਸੀ ਕਿ ਸਰਕਾਰ ਨੂੰ ਪਤਾ ਨਹੀਂ ਲੱਗਿਆ, ਕਿ ਸਰਕਾਰ ਦੀ ਵਿਜੀਲੈਂਸ ਨੂੰ ਪਤਾ ਨਹੀਂ ਲੱਗਿਆ ਕੌਣ ਇਸ ਦੇ ਵਿੱਚ ਸ਼ਾਮਲ ਸੀ, ਕਿਹੜੇ ਵੱਡੇ ਨਾਮ ਜਿਹੜੇ ਨੇ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਅਦਾਲਤ ਦੇ ਵਿੱਚ CBI ਰੱਖੇਗੀ, ਕਿਹੜੇ ਵੱਡੇ ਨਾਮ ਨੇ ਜਿਹੜੇ ਹੋਰ ਹੁਣ ਰਡਾਰ ਦੇ ਉੱਤੇ ਨੇ, ਕਿਹੜੇ ਵੱਡੇ ਆਈਪੀਐਸ ਆਈਏਐਸ ਅਧਿਕਾਰੀ ਨੇ ਜਿਹੜੇ CBI ਹੁਣ ਟੰਗਣ ਜਾ ਰਹੀ ਆ। ਤਾਂ ਇਹ ਥੋੜੇ ਦਿਨਾਂ ਦੇ ਵਿੱਚ ਖੁਲਾਸੇ ਹੋ ਜਾਣਗੇ, ਕਿਉਂਕਿ CBI ਦੇ ਹੱਥ ਇੱਕ ਡਾਇਰੀ ਮਿਲੀ ਆ। ਡਾਇਰੀ ਦੇ ਵਿੱਚ ਸਾਰਾ ਲੇਖਾ ਜੋਖਾ, ਉਹ ਲੇਖਾ ਜੋਖਾ ਦਰਅਸਲ ਕਿਸ ਦੇ ਕੋਲੋਂ ਰਿਸ਼ਵਤ ਲੈਣੀ ਆ, ਕਿਸ ਦੇ ਕੋਲੋਂ ਰਿਸ਼ਵਤ ਲੈ ਲਈ, ਕਿਸ ਦੀ ਕਿੰਨੀਆਂ ਕਿਸ਼ਤਾਂ ਆ ਗਈਆਂ, ਕਿਸ ਦੇ ਕੋਲੋਂ ਕਿੰਨੀਆਂ ਕਿਸ਼ਤਾਂ ਬਾਕੀ ਨੇ, ਤਾਂ ਉਹ ਸਾਰਾ ਹਿਸਾਬ ਕਿਤਾਬ, ਤਾਂ ਉਸ ਦੇ ਵਿੱਚ ਸਾਰਾ ਹਿਸਾਬ ਕਿਤਾਬ ਤਾਂ ਉਹਨਾਂ ਦੇ ਵੱਲੋਂ ਆਪਣੇ ਲਈ ਰੱਖਿਆ ਸੀ, ਪਰ ਉਹ ਹੁਣ ਕੰਮ ਕਿਸ ਦੇ ਆ ਰਿਹਾ? ਉਹ ਕੰਮ ਆ ਰਿਹਾ cbi ਤੇ। cbi ਹੁਣ ਉਸ ਡਾਇਰੀ ਦੇ ਹਿਸਾਬ ਦੇ ਨਾਲ ਪਰਤਾਂ ਫਰੋਲ ਰਹੀ ਆ। ਮੋਬਾਈਲ ਫੋਨ ਦੇ ਵਿੱਚ ਜੋ ਨੰਬਰ ਨੇ, ਉਹਨਾਂ ਦੇ ਨਾਲ cbi ਨੂੰ ਕਾਫੀ ਜ਼ਿਆਦਾ ਇਸ ਮਾਮਲੇ ਦੇ ਵਿੱਚ ਸਹਿਯੋਗ ਮਿਲਿਆ। ਉਸ ਦੇ ਨਾਲ cbi ਦੇ ਹੱਥ ਬਹੁਤ ਵੱਡੇ ਸਬੂਤ ਲੱਗੇ ਨੇ। ਜਲਦ ਹੀ ਉਹ ਸਬੂਤ ਜਿਹੜੇ ਅਦਾਲਤ ਦੇ ਵਿੱਚ ਪੇਸ਼ ਕੀਤੇ ਜਾਣਗੇ। ਤਾਂ ਜੇਕਰ ਗੱਲ ਕੀਤੀ ਜਾਵੇ ਸਸਪੈਂਡ DIG Bhullar ਦੀ, ਤਾਂ ਉਹ ਬੇਸ਼ੱਕ cbi ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰੇ, ਬੇਸ਼ੱਕ ਭੰਬਲ ਭੂਸੇ ਦੇ ਵਿੱਚ ਪਾ ਰਿਹਾ, ਬੇਸ਼ੱਕ ਟਾਲ ਮਟੋਲ ਕਰਕੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਬਚਣ ਦੀ ਕੋਸ਼ਿਸ਼ਾਂ ਕਰ ਰਿਹਾ, ਪਰ ਇਹ cbi ਦਾ ਮੱਕੜ ਜਾਲ ਆ, ਇਹ ਕੜੱਕੀ ਆ cbi ਦੀ, ਜਿਸ ਦੇ ਵਿੱਚੋਂ ਨਿਕਲਣਾ ਕਾਫੀ ਮੁਸ਼ਕਿਲ ਆ, ਕਿਉਂਕਿ ਜਿਸ ਤਰੀਕੇ ਦੇ ਨਾਲ ਲੋਕਾਂ ਦੇ ਨਾਲ ਤੁਸੀਂ ਕਰਦੇ ਹੋ, ਤਾਂ ਅਕਸਰ ਹੀ ਗੀਤਾਂ ਦੇ ਵਿੱਚ ਵੀ ਕਿਹਾ ਜਾਂਦਾ ਕਿ ਜਿਹਨੂੰ ਕਹਿੰਦੇ ਹੋ ਸਵਰਗ ਜਾਂ ਨਰਕ, ਬਈ ਸਭ ਕੁਝ ਇੱਥੇ ਹੀ ਆ। ਵਾਕਈ ਹੀ ਸਭ ਕੁਝ ਇੱਥੇ ਹੀ ਆ। ਤੁਸੀਂ ਸਾਰੀ ਜ਼ਿੰਦਗੀ ਲੋਕਾਂ ਦੇ ਪੈਸੇ ਦੇ ਉੱਤੇ ਆਰਾਮ ਕੀਤਾ, ਐਸ਼ ਕੀਤੀ, ਤੁਸੀਂ ਕਿਸੇ ਨੂੰ ਧਮਕੀਆਂ ਦੇ ਕੇ, ਕਿਸੇ ਨੂੰ ਡਰਾਬੇ ਦੇ ਕੇ, ਝੂਠੇ ਕੇਸਾਂ ਦੇ ਵਿੱਚ ਫਸਾਉਣ ਦੀ ਗੱਲ ਕਹਿ ਕੇ ਉਹਨਾਂ ਦੇ ਕੋਲੋਂ ਰਿਸ਼ਵਤ ਤਾਂ ਲੈ ਲੈਂਦੇ ਹੋ, ਪਰ ਫਿਰ ਅਜਿਹੀ ਰਿਸ਼ਵਤ ਜ਼ਿਆਦਾ ਦੇਰ ਰਾਸ ਨਹੀਂ ਆਉਂਦੀ। ਅਜਿਹਾ ਹੀ ਕੁਝ ਹੋਇਆ ਸਾਬਕਾ DIG ਹਰਚਰਨ ਸਿੰਘ Bhular ਦੇ ਨਾਲ ਤੇ ਉਸ ਦੇ ਦਲਾਲ ਕਿਰਸਾਨੂ ਦੇ ਨਾਲ। ਤਾਂ ਹੁਣ ਕਦੋਂ ਤੱਕ Bhular ਦੀਆਂ ਮੁਸ਼ਕਿਲਾਂ ਘਟਦੀਆਂ ਨੇ? ਕਿਉਂਕਿ ਜਿਸ ਤਰੀਕੇ ਦੇ ਨਾਲ cbi ਨੇ ਗਮਲੇ ਫਰੋਲ ਤੇ ਪੱਖਿਆਂ ਦੀ ਤਲਾਸ਼ੀ ਲੈ ਲਈ, ਲਾਈਟਾਂ ਖੋਲ੍ਹਤੀਆਂ, ਤਾਂ ਸਾਰਿਆਂ ਤੋਂ ਬਾਅਦ ਜੋ ਘਰਾਂ ਦੇ ਵਿੱਚੋਂ ਪੈਸਾ ਮਿਲਿਆ, ਸੋਨਾ ਮਿਲਿਆ, ਜਾਇਦਾਦ ਜਿਹੜੀ ਹੁਣ ਸਾਹਮਣੇ ਆ ਰਹੀ ਆ, ਵਿਦੇਸ਼ਾਂ ਤੱਕ ਲਿੰਕ ਨੇ, ਫਲੈਟ ਨੇ ਵਿਦੇਸ਼ਾਂ ਦੇ ਵਿੱਚ, ਤਾਂ ਇਸ ਤੋਂ ਬਾਅਦ ਮੁਸ਼ਕਿਲਾਂ ਮੈਨੂੰ ਲੱਗਦਾ ਨਹੀਂ ਕਿ ਘਟਣਗੀਆਂ। ਆਉਣ ਵਾਲੇ ਦਿਨਾਂ ਦੇ ਵਿੱਚ ਮੁਸ਼ਕਿਲਾਂ ਹੋਰ ਜ਼ਰੂਰ ਵੱਧ ਸਕਦੀਆਂ। ਇਕੱਲੇ ਸਸਪੈਂਡ DIG ਦੀ ਨਹੀਂ, ਬਲਕਿ ਹੋਰ ਕਈ ਟੰਗੇ ਜਾਣਗੇ ਰਡਾਰ ਦੇ ਉੱਤੇ, ਆਈਏਐਸ ਤੇ ਆਈਪੀਐਸ ਵੱਡੇ ਅਧਿਕਾਰੀ ਨੇ। ਤਾਂ ਹੁਣ ਜਿਹੜਾ ਨੇ ਰਿਸ਼ਵਤ ਲਈ ਆ, ਸ਼ਾਇਦ ਉਹਨਾਂ ਦੀਆਂ ਨੀਂਦਾਂ ਤਾਂ ਉੱਡਣੀਆਂ ਸ਼ੁਰੂ ਹੋ ਚੁੱਕੀਆਂ ਹੋਣੀਆਂ। ਰਾਤ ਨੂੰ ਬੇਚੈਨੀ ਜਿਹੀ ਤਾਂ ਜ਼ਰੂਰ ਲੱਗਦੀ ਹੋਵੇਗੀ ਕਿ ਕਿਤੇ ਸਾਡਾ ਨਾਮ ਨਾ ਡਾਇਰੀ ਦੇ ਵਿੱਚੋਂ ਮਿਲ ਜਾਵੇ। ਤਾਂ ਵਾਕਈ ਹੀ ਕਹਿੰਦੇ ਨੇ, ਕਿਸੇ ਦੇ ਨਾਲ ਜਿਹੋ ਜਿਹੀ ਕਰੋਗੇ ਫਿਰ ਉਹੋ ਜਿਹੀ ਇੱਥੇ ਹੀ ਭਰਨੀ ਪੈਂਦੀ ਆ। ਸਵਰਗ ਤੇ ਨਰਕ ਤਾਂ ਬਈ ਇੱਥੇ ਹੀ ਆ।